ਤੁਹਾਨੂੰ ਕੀ ਲੱਗਦਾ, ਮਲੇਰਕੋਟਲਾ ਮੁਸਲਿਮ ਕਮਿਊਨਿਟੀ ਦਾ ਜ਼ਿਆਦਾ ਇੱਥੇ ਆਬਾਦੀ ਹੈ, ਕਿਹਦਾ ਵਿਸ਼ਵਾਸ, ਜਿਹੜਾ ਮੁਸਲਿਮ ਕਮਿਊਨਿਟੀ ਦਾ ਵਿਸ਼ਵਾਸ ਕੌਣ ਜਿੱਤ ਸਕੇਗਾ? ਮਾਨ ਸਾਹਿਬ ਦੇ ਨਾਲ ਕਿਉਂ ਖੜੇ ਹੋ ਤੁਸੀਂ?
ਮਾਨ ਸਾਹਿਬ ਦੇਖੋ ਜੀ, ਪਹਿਲਾਂ ਤੋਂ ਹੀ ਘੱਟ ਗਿਣਤੀਆਂ ਨਾਲ ਖੜਦੇ ਆਉਂਦੇ ਨੇ ਸਾਰਿਆਂ ਨਾਲ ਹੀ, ਤੇ ਬਾਬਰੀ ਮਸਜਿਦ ਤੇ ਵੀ ਇਹਨਾਂ ਸਾਡੇ ਲਈ ਹਰਾ ਨਾਰਾ ਮਾਰਿਆ।
ਤੇ ਦਾਅਵੇ ਤਾਂ ਸਾਰੇ ਕਰਦੇ ਜੀ ਘੱਟ ਗਿਣਤੀਆਂ ਦੇ ਨਾਲ ਖੜੇ ਹੋਣ ਦਾ।
ਮੈਂ ਸਰਪੰਚ ਵੀ ਹਾਂ ਮੌਜੂਦਾ। ਇਹ ਕਾਂਗਰਸ ਸਰਕਾਰ ਨੇ ਮੈਨੂੰ ਸਸਪੈਂਡ ਕਰਵਾਤਾ ਸੀ, ਇਹਨਾਂ ਨੇ ਮੈਨੂੰ ਬਹਾਲ ਕਰਵਾਇਆ ਚੰਡੀਗੜ੍ਹ ਤੋਂ। ਅਸੀਂ ਨਾਲ ਤਾਂ ਖੜੇ ਇਹਨਾਂ ਦੇ, ਕੰਮ ਕਰਦੇ ਨੇ।
ਨੌ ਮਾਸ ਦਾ ਰਿਸ਼ਤਾ ਮੁਸਲਮਾਨ ਤੇ ਸਿੱਖ ਦਾ, ਕਿ ਸਾਡੇ ਲਈ ਹੱਕਾਂ ਦੇ ਲਈ ਨਾਅਰੇ ਮਾਰਦੇ ਆ ਮਾਨ ਸਾਹਿਬ।
ਜਵਾਨ ਤਾਂ ਜਵਾਨਾਂ ਨੂੰ ਚੁਣਦੇ ਹੁੰਦੇ ਬਾਈ ਜੀ। ਉਹ ਕਹਿੰਦੇ ਵੀ ਜਵਾਨ ਜਿਹਾ ਕੋਈ ਬੰਦਾ ਹੋਵੇ, ਸਾਡੇ ਦਿਲਾਂ ਦੀ ਆਵਾਜ਼ ਸੁਣੇ। ਤੁਸੀਂ ਬੁੱਢੇ ਦੇ ਨਾਲ ਫੇਰ ਖੜ ਕੇ ਤੁਸੀਂ ਕਹਿੰਦੇ ਬੁੱਢੇ ਆ ਉਹ, ਪਰ ਸਾਡੇ ਦਿਲਾਂ ਦੇ ਨੇੜੇ ਆ। ਇਹ ਕਿੱਦਾਂ ਤਾਲਮੇਲ ਬਣ ਗਿਆ?
ਇਹ ਜਰਨੈਲ ਨੇ ਜੀ ਕੌਮ ਦੇ, ਇਹ ਕਦੇ ਝੁਕੇ ਨਹੀਂ ਹੈਗੇ। ਜਿਵੇਂ ਦੀਪ ਸਿੱਧੂ ਬਾਈ ਹੋਣੀ, ਉਹ ਇਹਨਾਂ ਦੇ ਨਾਲ ਹੀ ਖੜੇ ਸੀ, ਯੋਧੇ ਸੀਗੇ, ਝੰਡਾ ਚੜਾ ਕੇ ਆਏ ਸੀ ਦਿੱਲੀ ਦੇ ਉੱਤੇ, ਲਾਲ ਕਿਲੇ ਤੇ ਇਕੱਲੇ ਹੀ ਜਾ ਕੇ। ਇਹਨਾਂ ਨੇ ਉਹਨੂੰ ਮਰਵਾਤਾ, ਸਿੱਧੂ ਮੂਸੇ ਵਾਲੇ ਨੂੰ ਮਰਵਾਤਾ, ਸੰਦੀਪ ਨੰਗਲ ਅੰਬੀਆਂ ਨੂੰ ਮਰਵਾਤਾ, ਕਿੰਨੇ ਨੌਜਵਾਨ ਮਰਵਾਤੇ। ਕਿ ਮਾਨ ਸਾਹਿਬ ਯਾਰ ਇੱਕ ਐਡੇ ਵੱਡੇ ਲੀਡਰ ਨੇ, ਜਰਨੈਲ ਨੇ, ਆਪਣੀ ਡਿਊਟੀ ਛੱਡ ਕੇ ਪੰਜਾਬ ਲਈ ਖੜ ਗਏ, ਸਭ ਤੋਂ ਵੱਡੀ ਗੱਲ ਆ।
ਕਹਿੰਦੇ ਉਦੋਂ ਮਾਹੌਲ ਹੋਰ ਸੀ, ਹੁਣ ਉਹ ਮਾਹੌਲ ਨਹੀਂ ਬਣਨਾ।
ਪਹਿਲਾਂ ਵੀ ਐਂ ਲੱਗ ਰਿਹਾ ਸੀਗਾ ਲੋਕਾਂ ਨੂੰ ਕਿ ਨਹੀਂ ਹੈ, ਪਰ ਹੁਣ ਵੀ ਸਾਰੇ ਨਾਲ ਨੇ।
ਤੁਸੀਂ ਕਾਹਦੇ ਲਈ ਆਏ ਹੋ ਅੱਜ? ਸਪੋਰਟ ਕਰਨ ਦੇ ਲਈ ਆਏ ਹੋ?
ਹਾਂਜੀ।
ਕਾਹਤੋਂ, ਕਿਹੜੀ ਗੱਲੋਂ ਕਰਦੇ ਹੋ ਸਪੋਰਟ?
ਵਧੀਆ ਨਹੀਂ ਹੈ।
ਤੁਹਾਨੂੰ ਕਿਵੇਂ ਪਤਾ ਵੀ ਵਧੀਆ ਹੈ?
ਗੱਲਾਂ ਦਾ ਪਤਾ ਲੱਗਦਾ ਜੀ।
ਮੌਜੂਦਾ ਸਰਕਾਰਾਂ ਨੇ,
ਮੌਜੂਦਾ ਸਰਕਾਰਾਂ ਕਮੇਡੀਅਨ ਨੇ, ਸਾਰੇ ਕਮੇਡੀਅਨ ਬਿਆਨ ਦੇ ਰਹੇ ਨੇ। ਇਹਦੇ ਕਰਕੇ ਜਿਵੇਂ ਕੋਈ ਕਿੱਲੇ ਦੇ ਟੱਪੀ ਜਾਂਦੇ ਨੇ, ਉਧਰ ਜਾਈ ਜਾਂਦੇ ਨੇ, ਉਧਰ ਜਾਈ ਜਾਂਦੇ ਨੇ, ਆਪਦੀ ਸਾਰੀ ਇਹ ਜਿਹੜੀ ਕਮੇਡੀਅਨ ਕਰ ਰਹੇ ਨੇ, ਮਤਲਬ ਚੁਗਲਾਬਾਜੀ ਕਰਦੇ ਨੇ, ਟਾਈਮ ਤੇ ਆ ਜਾਂਦੇ ਨੇ, ਫਿਰ ਕੋਈ ਦਿਖਦਾ ਨਹੀਂ ਮੁੜ ਕੇ।
ਬਾਕੀ ਪਾਰਟੀਆਂ ਦੇ ਨੁਮਾਇੰਦੇ ਨਹੀਂ ਆਏ ਤੁਹਾਡੇ ਕੋਲ?
ਬਾਕੀ ਪਾਰਟੀਆਂ ਦਾ ਕੋਈ ਨੁਮਾਇੰਦਾ ਸਾਡੇ ਨਾਲ ਅੱਜ ਤੱਕ ਬਾਂਹ 'ਚ ਬਾਂਹ ਪਾ ਕੇ ਕਦੇ ਨਹੀਂ ਤੁਰਿਆ। ਅੱਜ ਕਿੱਥੇ ਸਿਮਰਨਜੀਤ ਸਿੰਘ ਮਾਨ ਨੇ ਇੱਕ ਹੀ ਸਟੈਂਡ ਤੇ ਆਪਦੇ ਖੜੇ ਨੇ ਸ਼ੁਰੂ ਤੋਂ ਇਹ।
ਸਭ ਤੋਂ ਵੱਧ ਵੋਟ ਜਿਹੜੀ ਪਈ ਸੀ ਮਲੇਰਕੋਟਲੇ ਚ ਪਈ ਸੀ 4 ਤਰੀਕ ਨੂੰ, ਜਦੋਂ ਐਲਾਨ ਆਉਣਾ ਉਦੋਂ ਹੀ ਪਤਾ ਚੱਲ ਜਾਣਾ ਕੌਣ ਜਿੱਤਿਆ।
ਇਸ ਸਮੇਂ ਮਲੇਰਕੋਟਲਾ ਵਿਖੇ ਖੜੇ ਆ, ਜਿੱਥੇ ਕਿ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਇਕੱਠ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਲੋਕ ਇਸ ਸਮੇਂ ਪਹੁੰਚੇ ਆ। ਤਾਂ ਮਲੇਰਕੋਟਲੇ ਦੇ ਲੋਕਾਂ ਦਾ ਕਹਿਣਾ ਕੀ ਹੈ, ਸੋ ਇੱਥੇ ਜਿਹੜੇ ਮੌਜੂਦ ਵੀਰ ਆ ਉਹਨਾਂ ਦੇ ਨਾਲ ਗੱਲਬਾਤ ਕਰਦੇ ਆ। ਮਲੇਰਕੋਟਲਾ ਮੁਸਲਿਮ ਕਮਿਊਨਿਟੀ ਦੇ ਨਾਲ ਸੰਬੰਧਿਤ ਇੱਕ ਵੱਡਾ ਸ਼ਹਿਰ ਹੈ, ਸੋ ਗੱਲਬਾਤ ਕਰਦੇ ਆ। ਬਾਈ ਜੀ, ਕਿਵੇਂ ਹੋ? ਠੀਕ ਠਾਕ?
ਬਹੁਤ ਵਧੀਆ ਜੀ।
ਕੀ ਲੱਗਦਾ ਅੱਜ ਮਾਨ ਸਾਹਿਬ ਦਾ ਜਲਸਾ ਤੇ ਸੰਗਰੂਰ ਦੀ ਜਿਹੜੀ ਸੀਟ ਆ, ਬੜੀ ਹੌਟ ਸੀਟ ਬਣੀ ਹੋਈ ਹੈ।
ਹਾਂਜੀ।
ਤੁਹਾਨੂੰ ਕੀ ਲੱਗਦਾ, ਮਲੇਰਕੋਟਲਾ ਮੁਸਲਿਮ ਕਮਿਊਨਿਟੀ ਦਾ ਜ਼ਿਆਦਾ ਇੱਥੇ ਆਬਾਦੀ ਹੈ, ਕਿਹਦਾ ਵਿਸ਼ਵਾਸ, ਜਿਹੜਾ ਮੁਸਲਿਮ ਕਮਿਊਨਿਟੀ ਦਾ ਵਿਸ਼ਵਾਸ ਕੌਣ ਜਿੱਤ ਸਕੇਗਾ? ਮਾਨ ਸਾਹਿਬ ਦੇ ਨਾਲ ਕਿਉਂ ਖੜੇ ਹੋ ਤੁਸੀਂ?
ਮਾਨ ਸਾਹਿਬ ਦੇਖੋ ਜੀ, ਪਹਿਲਾਂ ਤੋਂ ਹੀ ਘੱਟ ਗਿਣਤੀਆਂ ਨਾਲ ਖੜਦੇ ਆਉਂਦੇ ਨੇ ਸਾਰਿਆਂ ਨਾਲ ਹੀ, ਤੇ ਬਾਬਰੀ ਮਸਜਿਦ ਤੇ ਵੀ ਇਹਨਾਂ ਸਾਡੇ ਲਈ ਹਰਾ ਨਾਰਾ ਮਾਰਿਆ, ਤੇ ਉਹ ਪਹਿਲਾਂ ਤੋਂ ਹੀ ਮਲੇਰਕੋਟਲਾ ਇਹਨਾਂ ਦੇ ਹੱਕ ਦੇ ਵਿੱਚ ਵੋਟ ਪਾਉਂਦਾ ਜੀ।
ਇਹ ਦਾਅਵੇ ਤਾਂ ਸਾਰੇ ਕਰਦੇ ਆ ਜੀ ਘੱਟ ਗਿਣਤੀਆਂ ਦੇ ਨਾਲ ਖੜੇ ਹੋਣ ਦਾ, ਲੋਕਤੰਤਰ ਦੀ ਦੁਹਾਈ ਦਿੱਤੀ ਜਾਂਦੀ ਹੈ, ਸੰਵਿਧਾਨ ਦੀ ਦੁਹਾਈ ਦਿੱਤੀ ਜਾਂਦੀ ਹੈ ਵੀ ਅਸੀਂ ਤਾਂ ਜੀ ਸਾਰੇ ਬਰਾਬਰ ਆ, ਸਾਰਿਆਂ ਦੇ ਅਸੀਂ ਹੱਕਾਂ ਦਾ ਧਿਆਨ ਰੱਖਦੇ ਆ, ਫਿਰ ਉਹਨਾਂ ਦੇ ਉੱਤੇ ਯਕੀਨ ਕਿਉਂ ਨਹੀਂ?
ਉਹਨਾਂ ਦਾ ਯਕੀਨ ਨਹੀਂ, ਕੋਈ ਬੋਲੇ ਹੀ ਨਹੀਂ ਹੈਗਾ ਕਦੇ। ਪਹਿਲਾਂ ਕਾਂਗਰਸ ਦੇ ਆਪਣੇ 8 ਹੈ ਉਹ MP ਦੇ, ਕੋਈ ਵੀ ਨਹੀਂ ਬੋਲਿਆ ਵਿਧਾਨ ਸਭਾ 'ਚ।
ਤੁਹਾਨੂੰ ਲੱਗਦਾ ਤੁਹਾਡੀ ਆਵਾਜ਼ ਕਿਸੇ ਨੇ ਬੁਲੰਦ ਨਹੀਂ ਕੀਤੀ? ਤੁਹਾਨੂੰ ਵੀ ਇਹੀ ਲੱਗਦਾ ਬਾਈ?
ਹਾਂਜੀ।
ਤੁਸੀਂ ਤਾਂ ਅੱਜ ਖਾਲਸਾ ਹੀ
ਬਾ ਖਾਲਸੇ ਨਾਲ ਪਿਆਰਾ ਹੀ ਆ ਆਪਣਾ ਖਾਲਸਾ ਸਾਡਾ ਜਿਹੜਾ ਨਾ ਨੌ ਮਾਸ ਦਾ ਰਿਸ਼ਤਾ ਮੁਸਲਮਾਨ ਤੇ ਸਿੱਖ ਦਾ, ਕਿ ਸਾਡੇ ਲਈ ਹੱਕਾਂ ਦੇ ਲਈ ਨਾਅਰੇ ਮਾਰਦੇ ਆ ਮਾਨ ਸਾਹਿਬ। ਖਾਲਸਾ ਪੰਥ ਸਾਡੇ ਨਾਲ ਮੂਹਰੇ ਹੋ ਕੇ ਖੜਦਾ, ਜਿੱਥੇ ਵੀ ਸਾਡੇ ਤੇ ਮੁਸੀਬਤ ਆਉਂਦੀ ਹੈ ਨਾਲ ਖੜਦੇ ਨੇ।
ਜਵਾਨ ਤਾਂ ਜਵਾਨਾਂ ਨੂੰ ਚੁਣਦੇ ਹੁੰਦੇ ਬਾਈ ਜੀ। ਉਹ ਕਹਿੰਦੇ ਵੀ ਜਵਾਨ ਜਿਹਾ ਕੋਈ ਬੰਦਾ ਹੋਵੇ, ਸਾਡੇ ਦਿਲਾਂ ਦੀ ਆਵਾਜ਼ ਸੁਣੇ। ਤੁਸੀਂ ਬੁੱਢੇ ਦੇ ਨਾਲ ਫੇਰ ਖੜ ਕੇ ਤੁਸੀਂ ਕਹਿੰਦੇ ਬੁੱਢੇ ਆ ਉਹ, ਪਰ ਸਾਡੇ ਦਿਲਾਂ ਦੇ ਨੇੜੇ ਆ। ਇਹ ਕਿੱਦਾਂ ਤਾਲਮੇਲ ਬਣ ਗਿਆ?
ਇਹ ਜਰਨੈਲ ਨੇ ਜੀ ਕੌਮ ਦੇ, ਇਹ ਕਦੇ ਝੁਕੇ ਨਹੀਂ ਹੈਗੇ ਨਾ ਮੁਸਲਮਾਨਾਂ ਦੇ ਲਈ ਇਹਨਾਂ ਨੇ ਕਦੇ ਉਹ ਕੀਤਾ। ਇਹਨਾਂ ਨੇ ਮੁਸਲਮਾਨਾਂ ਦੇ ਹੱਕ ਦੇ ਵਿੱਚ ਹਾਂ ਦਾ ਨਾਰਾ ਹੀ ਮਾਰਿਆ, ਸਿੱਖਾਂ ਲਈ ਵੀ। ਜਿਵੇਂ ਦੀਪ ਸਿੱਧੂ ਬਾਈ ਹੋਣੀ, ਉਹ ਇਹਨਾਂ ਦੇ ਨਾਲ ਹੀ ਖੜੇ ਸੀ, ਯੋਧੇ ਸੀਗੇ, ਝੰਡਾ ਚੜਾ ਕੇ ਆਏ ਸੀ ਦਿੱਲੀ ਦੇ ਉੱਤੇ ਲਾਲ ਕਿਲੇ ਤੇ ਇਕੱਲੇ ਹੀ ਜਾ ਕੇ, ਇਹਨਾਂ ਨੇ ਉਹਨੂੰ ਮਰਵਾਤਾ। ਦੀਪ ਸਿੱਧੂ ਮੂਸੇ ਵਾਲੇ ਨੂੰ ਮਰਵਾਤਾ, ਸੰਦੀਪ ਨੰਗਲ ਅੰਬੀਆਂ ਨੂੰ ਮਰਵਾਤਾ, ਕਿੰਨੇ ਨੌਜਵਾਨ ਮਰਵਾਤੇ।
ਇਸ ਗੱਲ ਦਾ ਤੁਹਾਡੇ ਅੰਦਰ ਰੋਸ ਆ?
ਹਾਂ, ਇਸੇ ਗੱਲ ਦਾ ਰੋਸ ਆ ਸਾਡੇ ਅੰਦਰ ਕਿ ਸਾਡੇ ਨੌਜਵਾਨ ਮਰੀ ਜਾਂਦੇ ਨੇ, ਕੋਈ ਨਸ਼ਿਆਂ ਨਾਲ ਮਰੀ ਜਾਂਦਾ, ਕੋਈ ਕਿਵੇਂ ਮਰੀ ਜਾਂਦਾ।
ਨਸ਼ਾ ਇੱਕ ਵੱਡਾ ਮੁੱਦਾ ਤੁਹਾਨੂੰ ਲੱਗਦਾ ਵੀ ਬਣਿਆ ਹੋਇਆ ਇਸ ਸਮੇਂ?
ਬਿਲਕੁਲ ਮੁੱਦਾ ਜੀ, ਚਿੱਟਾ ਚਿੱਟਾ ਹਰ ਘਰ ਦੇ ਵਿੱਚ ਆ, ਕੌਣ ਨਹੀਂ ਪੀਂਦਾ ਨੌਜਵਾਨ? ਚਿੱਟਾ ਲਾ ਲਾ ਮਰੀ ਜਾਂਦੇ ਨੇ ਆਪਣੇ ਨੌਜਵਾਨ, ਚਾਹੇ ਉਹ ਮੁਸਲਮਾਨ ਆ ਚਾਹੇ ਸਿੱਖ ਆ, ਮਰੀ।
ਪਰ ਇਹ ਕਹਿ ਦਿੱਤਾ ਜਾਂਦਾ ਵੀ ਜਿੱਥੇ ਨਸ਼ੇ ਦੀ ਡਿਮਾਂਡ ਆ ਤਾਂ ਨਸ਼ੇ ਦੀ ਸਪਲਾਈ ਵੀ ਇਸੇ ਕਰਕੇ ਆ, ਜੇ ਡਿਮਾਂਡ ਨਹੀਂ ਹੋਊਗੀ ਤਾਂ ਸਪਲਾਈ ਕਿਉਂ ਹੋਊਗੀ ਜੀ? ਇਹ ਸਰਕਾਰ ਇਹਦੇ ਵਿੱਚ ਦੋਸ਼ੀ ਲੱਗਦੀ ਤੁਹਾਨੂੰ?
ਬਿਲਕੁਲ ਹੈ ਜੀ, ਬਿਲਕੁਲ ਦੋਸ਼ੀ ਆ। ਜੇ ਬਾਰਡਰਾਂ ਤੋਂ ਨਹੀਂ ਆਊਗਾ ਆਪਣੇ ਨੌਜਵਾਨ ਨਹੀਂ ਪੀਣਗੇ। ਇਹ ਬਾਰਡਰਾਂ ਤੋਂ ਇਹਨਾਂ ਦੇ ਥਰੂ ਹੀ ਆ ਰਹੇ ਨੇ।
ਤੁਸੀਂ ਮੌਜੂਦਾ ਜਿਹੜੀਆਂ ਵੱਡੀਆਂ ਪਾਰਟੀਆਂ, ਵੱਡੀਆਂ ਧਿਰਾਂ ਹੈ ਜੀ, ਬਹੁਤ ਪੁਰਾਣੀਆਂ ਪਾਰਟੀਆਂ, ਤੇ ਹੁਣ ਜਿਹੜੀ ਨਵੀਂ ਪਾਰਟੀ ਉਹ ਵੀ ਕਹਿੰਦੀ ਅਸੀਂ ਨੈਸ਼ਨਲ ਪਾਰਟੀ ਆ, ਉਹਨਾਂ ਸਾਰਿਆਂ ਨੂੰ ਛੱਡ ਕੇ ਇੱਕ ਆਜ਼ਾਦ ਜੇ ਤਬੀਅਤ ਵਾਲੇ ਜਿਹੜੇ ਬੰਦੇ ਹੈਗੇ ਆ, ਜਿਨ੍ਹਾਂ ਦੀ ਕੋਈ ਖਾਸ ਪਾਰਟੀ ਨਹੀਂ, ਲੋਕ ਇਹ ਕਹਿ ਦਿੰਦੇ ਵੀ ਇਹ ਕੀ ਆ, ਕਿਸੇ ਗਿਣਤੀ ਵਿੱਚ ਨਹੀਂ ਹੈਗੇ, ਉਹਨਾਂ ਦੇ ਨਾਲ ਤੁਰ ਪਏ ਤੁਸੀਂ?
ਬਾਈ ਇਹ ਇਹਨਾਂ ਨੂੰ ਲੱਗਦਾ ਨਾ, ਹੋਰ ਪਾਰਟੀਆਂ ਨੂੰ ਲੱਗਦਾ, ਸਾਨੂੰ ਨਹੀਂ ਨਾ ਲੱਗਦਾ ਕਿ ਮਾਨ ਸਾਹਿਬ ਯਾਰ ਇੱਕ ਅੱਡੇ ਵੱਡੇ ਲੀਡਰ ਨੇ, ਜਰਨੈਲ ਨੇ, ਆਪਣੀ ਡਿਊਟੀ ਛੱਡ ਕੇ ਪੰਜਾਬ ਲਈ ਖੜ ਗਏ, ਸਭ ਤੋਂ ਵੱਡੀ ਗੱਲ ਆ। ਸਹੀ ਨਹੀਂ?
ਕੀ ਲੱਗਦਾ ਬਾਈ ਤੁਹਾਨੂੰ, ਕੀ ਕੀ ਮਹਿਸੂਸ ਕਰਦੇ ਹੋ ਅੱਜ ਵੱਡਾ ਕਾਫਲਾ ਇੱਥੇ ਇਕੱਠਾ ਹੋਇਆ?
ਕਾਫਿਲਾ ਮੁਸਲਮਾਨ ਜਿਹੜੀ ਮੈਜੋਰਟੀ ਆ ਮਾਨ ਸਾਹਿਬ ਦੇ ਨਾਲ ਹੱਥ 'ਚ ਹੱਥ ਪਾਈ ਖੜੀ ਆ। ਇਸੇ ਕਰਕੇ ਜਰਨੈਲ ਮੁਸਲਮਾਨਾਂ ਦੇ ਜਿੰਨਾ ਵੀ ਸਿੱਖਾਂ ਦੇ ਹੱਕ 'ਚ, ਇੰਨਾ ਵੀ ਮੁਸਲਮਾਨਾਂ ਦੇ ਹੱਕ ਦੇ ਵਿੱਚ ਖੜੇ ਨੇ। ਇਸ ਕਰਕੇ ਅਸੀਂ ਵੀ ਇਹਨਾਂ ਦੇ ਨਾਲ ਤੁਰਦੇ ਆ। ਜੋ ਵੀ ਯੰਗ ਮੈਨ ਮੁੰਡੇ ਨੇ, ਜੋ ਵੀ ਯੰਗ ਮੈਨ ਸਾਡੀ ਮੁਸਲਮਾਨ ਪੀੜ੍ਹੀ ਆ, ਇਹ ਮੁਸਲਮਾਨਾਂ ਦੇ ਦੋ ਵੀ ਸ਼ਿੱਦਤ ਤਸ਼ੱਦਦ ਹੋਇਆ ਏ, ਇਹਨਾਂ ਨੇ ਨਾਲ ਖੜ ਕੇ, ਜਿਵੇਂ ਬਾਬਰੀ ਮਸਜਿਦ 1992 ਵਿੱਚ ਕਾਫਲਾ ਲੈ ਕੇ ਗਏ, ਇਹਨਾਂ ਨੇ ਉੱਥੇ ਜਾ ਕੇ ਆਪਦੀਆਂ ਗ੍ਰਿਫਤਾਰੀਆਂ ਦਿੱਤੀਆਂ। ਉਹਦੇ ਕਰਕੇ ਅਸੀਂ ਨਾਲ ਇਹਨਾਂ ਦੇ ਸਾਡੇ ਪਿੱਛੇ ਪਿੱਛੇ ਤੁਰੇ ਆਉਂਦੇ ਨੇ, ਉਹਦੇ ਕਰਕੇ ਅਸੀਂ ਇਹਨਾਂ ਦੇ ਨਾਲ ਹੀ ਆ ਰਹੇ ਹਾਂ। ਕੋਈ ਵੀ ਚੀਜ਼ ਤੇ ਹੁੰਦਾ ਮੁਸਲਮਾਨਾਂ ਤੇ ਤਸ਼ੱਦਦ ਹੋ ਰਿਹਾ, ਨਾਲ ਖੜਦੇ ਨੇ ਸਾਡੇ ਜਾ ਕੇ।
ਬਾਕੀ ਪਾਰਟੀਆਂ ਦੇ ਨੁਮਾਇੰਦੇ ਨਹੀਂ ਆਏ ਤੁਹਾਡੇ ਕੋਲ?
ਬਾਕੀ ਪਾਰਟੀਆਂ ਦਾ ਕੋਈ ਨੁਮਾਇੰਦਾ ਸਾਡੇ ਨਾਲ ਅੱਜ ਤੱਕ ਬਾਂਹ 'ਚ ਬਾਂਹ ਪਾ ਕੇ ਕਦੇ ਨਹੀਂ ਤੁਰਿਆ। ਅੱਜ ਸਿਮਰਨਜੀਤ ਸਿੰਘ ਮਾਨ ਨੇ ਇੱਕ ਹੀ ਸਟੈਂਡ ਤੇ ਆਪਦੇ ਖੜੇ ਨੇ ਸ਼ੁਰੂ ਤੋਂ ਇਹ। ਇਸੇ ਕਰਕੇ ਅਸੀਂ ਨਾਲ ਇਹਦੇ ਸਾਰਾ ਮਲੇਰਕੋਟਲਾ ਲੱਤ ਨਾਲ ਲੱਤ ਲਾ ਕੇ ਖੜੇ ਹਾਂ।
ਪਰ ਸਾਰੇ ਇਹ ਤਾਂ ਦਾਅਵਾ ਸਾਰੇ ਕਰਦੇ ਜੀ ਵੀ ਅਸੀਂ ਤੁਹਾਡੇ ਨਾਲ ਆ, ਸਾਡਾ ਤੁਹਾਡੇ ਨਾਲ 9 ਮਾਸ ਦਾ ਰਿਸ਼ਤਾ, ਹਰ ਕੋਈ ਕਹਿੰਦਾ ਹੀ ਹੈ ਜੀ ਆ ਕੇ।
ਦਾਅਵਾ ਤਾਂ ਕਰਦਾ, ਇੱਕ ਸਟੈਂਡ ਕੋਈ ਨਹੀਂ ਲੈਂਦਾ ਆਪਦਾ ਜੀ। ਸਟੈਂਡ ਦਾ ਇਹ ਬਾਪੂ ਨੇ ਇਕੱਲਾ ਸਿਮਰਨਜੀਤ ਸਿੰਘ ਮਾਨ ਨਹੀਂ ਲਿਆ ਤੱਕ ਆਪਦਾ ਸਟੈਂਡ। ਬਾਕੀ ਕੋਈ ਕਦੇ ਕਿਹੜੀ ਪਾਰਟੀ ਚਲਿਆ ਗਿਆ, 10-10 ਪਾਰਟੀਆਂ ਬਦਲਦੇ ਨੇ। ਸ਼ੁਰੂ ਤੋਂ ਇੱਕ ਸਟੈਂਡ ਤੇ ਆਪਦੀ ਡੀਜੀਪੀ ਦਾ ਉਹਦਾ ਛੱਡਿਆ, ਕਿੰਨੇ ਜਾਣੇ, ਕਿੰਨੀਆਂ ਇਹਨਾਂ ਨੇ ਸ਼ਹੀਦੀਆਂ, ਕਿੰਨੀਆਂ ਕੁਰਬਾਨੀਆਂ ਦਿੱਤੀਆਂ, ਉਹਦੇ ਕਰਕੇ ਇੱਕ ਸਟੈਂਡ ਦੇ ਉੱਤੇ ਅਸੀਂ ਬਾਪੂ ਤਾਂ ਪਿੱਛੇ ਆ ਸੀ ਬਾਪੂ ਦੇ ਸ਼ੁਰੂ ਤੋਂ। ਇਸੇ ਕਰਕੇ ਅਸੀਂ ਬਾਪੂ ਕਰਕੇ ਇਹਨਾਂ ਨੇ ਸ਼ਹੀਦੀਆਂ ਦੇ ਰਾਹ ਦੇ ਉੱਪਰ ਜਿਵੇਂ ਇੱਕੋ ਆਪਦੇ ਨੋਹ ਕਢਵਾਏ, ਕੀ ਹਾਲ ਕੀਤਾ ਇਹਨਾਂ ਦੇ, 84 ਵੇਲੇ ਕੀ ਹੋਏ, ਬਸ ਇਸੇ ਕਰਕੇ ਅਸੀਂ ਇਹਨਾਂ ਦੇ ਨਾਲ ਇੱਕ ਸਟੈਂਡ ਤੇ ਖੜੇ ਨੇ।
ਇਹ ਬੱਚੇ ਜੀ ਇਹ ਬੇਟਾ ਤੁਸੀਂ ਇਹ ਚੱਕ ਕੇ ਖੜੇ, ਤੁਹਾਨੂੰ ਪਤਾ ਇੱਥੇ ਕੀ ਆ?
ਹਾਂਜੀ।
ਤੁਸੀਂ ਕਾਹਦੇ ਲਈ ਆਏ ਹੋ ਅੱਜ? ਸਪੋਰਟ ਕਰਨ ਦੇ ਲਈ ਆਏ ਹੋ?
ਜੀ ਹਾਂਜੀ।
ਕਾਹ ਤੋਂ, ਕਿਹੜੀ ਗੱਲੋਂ ਕਰਦੇ ਹੋ ਸਪੋਰਟ?
ਵਧੀਆ ਨਹੀਂ ਇਹ।
ਤੁਹਾਨੂੰ ਕਿਵੇਂ ਪਤਾ ਵੀ ਵਧੀਆ ਹੈ?
ਗੱਲਾਂ ਦਾ ਪਤਾ ਲੱਗਦਾ ਜੀ।
ਗੱਲਾਂ ਤੋਂ। ਕਿਹੜੀਆਂ ਗੱਲਾਂ ਚੰਗੀਆਂ ਲੱਗੀਆਂ ਤੁਹਾਨੂੰ?
ਜੀ ਬੋਲਦੇ ਨੇ ਜਿਹੜੀ।
ਅੱਛਾ, ਸੁਣਦੇ ਹੋ ਤੁਸੀਂ ਵੀ ਬਹਿ ਕੇ?
ਜੀ ਹਾਂਜੀ।
ਬਈ ਇੱਕ ਗੱਲ ਇਹ ਆ ਵੀ ਮੌਜੂਦਾ ਸਰਕਾਰਾਂ ਨੇ,
ਮੌਜੂਦਾ ਸਰਕਾਰਾਂ ਕਮੇਡੀਅਨ ਨੇ, ਸਾਰੇ ਕਮੇਡੀਅਨ ਬਿਆਨ ਦੇ ਰਹੇ ਨੇ। ਇਹਦੇ ਕਰਕੇ ਜਿਵੇਂ ਕੋਈ ਕਿੱਲੇ ਦੇ ਟੱਪੀ ਜਾਂਦੇ ਨੇ, ਉਧਰ ਜਾਈ ਜਾਂਦੇ ਨੇ, ਉਧਰ ਜਾਈ ਜਾਂਦੇ ਨੇ, ਆਪਦੀ ਸਾਰੀ ਇਹ ਜਿਹੜੀ ਕਮੇਡੀਅਨ ਕਰ ਰਹੇ ਨੇ, ਮਤਲਬ ਜੁਗਲਾਬਾਜੀ ਕਰਦੇ ਨੇ, ਟਾਈਮ ਤੇ ਆ ਜਾਂਦੇ ਨੇ, ਫਿਰ ਕੋਈ ਦਿਖਦਾ ਨਹੀਂ ਮੁੜ ਕੇ।
ਪਰ ਤੁਹਾਡੀ ਕਮਿਊਨਿਟੀ ਦੇ ਵਿੱਚੋਂ ਹੀ ਇੱਕ ਵੀਰ ਨੂੰ ਐਮਐਲਏ ਬਣਾਇਆ ਉਹਨਾਂ ਨੇ, ਅਹੁਦਾ ਦਿੱਤਾ ਤੇ ਤੁਸੀਂ ਜਿਤਾਇਆ ਵੀ।
ਐਮਐਲਏ ਬਣਾਇਆ ਵੀ ਬਾਪੂ ਦੇ ਜਿਹੜੇ ਸਿਮਰਨਜੀਤ ਸਿੰਘ ਮਾਨ ਤੀ, ਇਹਨਾਂ ਦੀ ਹਜੇ ਪੜਤ ਨਹੀਂ, ਹੌਲੀ ਹੌਲੀ ਬਣੂਗੀ ਜਦ ਪੜਤ ਇਨਸ਼ਾਅੱਲਾ ਇਹਨਾਂ ਦੇ ਸਾਰੇ ਅਸੀਂ ਪੰਜਾਬ ਦੇ ਵਿੱਚ ਇਹਨਾਂ ਦੇ ਐਮਐਲਏ ਕਢਾ ਕੇ ਤੇ ਇਹਨਾਂ ਨੂੰ ਉੱਤੇ ਪੱਤ ਤੇ ਬਚਾਵਾਂਗੇ।
ਜਿਹੜੇ ਜਿਹੜੇ ਤੁਹਾਡੇ ਐਮਐਲਏ ਬਣੇ ਉਹਨਾਂ ਨੇ ਤੁਹਾਡੇ ਕੰਮ ਸਵਾਰੇ?
ਕੰਮ ਬਸ ਇਸੇ ਬੇਸਿਸ ਬਾਰੇ ਹੀ ਪਤਾ ਹੀ ਆ ਹੁਣ।
ਪਰ ਸਰਕਾਰ ਦੇ ਦਾਅਵੇ ਵੱਡੇ ਆ ਜੀ ਵੀ ਅਸੀਂ ਨੌਕਰੀਆਂ ਬਹੁਤ ਦਿੱਤੀਆਂ, ਅਸੀਂ ਮੁਹੱਲਾ ਕਲੀਨਿਕ ਬਣਾਏ। ਤੁਸੀਂ ਖੇਤੀਬਾੜੀ ਕਰਦੇ ਹੋ ਵੈਸੇ? ਖੇਤੀਬਾੜੀ ਨਾਲ ਸੰਬੰਧਿਤ ਹੈਗਾ?
ਖੇਤੀਬਾੜੀ ਕਰਦੇ ਨੇ।
ਹਾਂਜੀ ਹਾਂਜੀ ਹਾਂਜੀ।
ਫਿਰ ਖੇਤਾਂ ਖੂਤਾਂ ਤੱਕ ਪਾਣੀ ਕਹਿੰਦੇ ਪਹੁੰਚਾਤਾ ਜੀ, ਤੁਹਾਡੀ ਬਿਜਲੀ ਫ੍ਰੀ ਕਰਤੀ, ਬੜੇ ਕੰਮ ਗਿਣਾਉਂਦੇ ਜੀ।
ਹਾਂਜੀ ਹਾਂ, ਨਹਿਰਾਂ ਚੱਲ ਰਹੀਆਂ ਨੇ ਸਾਡੇ ਖੱਤਿਆਂ ਦੇ ਵਿੱਚ ਦੀ।
ਹਾਂਜੀ।
ਅੱਛਾ, ਇਹ ਹੁਣ ਇਹ ਕਿੱਦਾਂ ਲਿਆ ਜਾਵੇ ਇਹਨੂੰ?
ਇਹ ਹੁਣ ਇਹਨਾਂ ਨੂੰ ਚਾਹੀਦਾ ਜੀ ਕਿ ਅਸੀਂ ਕਿਸਾਨਾਂ ਦੇ ਨਾਲ ਕਿਵੇਂ ਖੜੀਏ, ਖੜਨ ਹੀ ਨਾ ਰਹੇ ਕਿਸਾਨਾਂ ਦੇ ਲਈ।
ਓਏ ਪਾਲੀ ਕਹਿੰਦੇ ਭਾਈ, ਉਹ ਬਾਈ ਨੇ ਕਹਿੰਦੇ
ਖੜ ਨਹੀਂ ਰਹੇ ਜੀ, ਉਹ ਕਹਿੰਦੇ ਅਸੀਂ ਤਾਂ ਕਿਸਾਨਾਂ ਦੇ ਨਾਲ ਆ ਹਮੇਸ਼ਾ, ਹਰਦਮ ਨਾਲ, ਹਰ ਪਾਰਟੀ ਦਾਅਵਾ ਕਰਦੀ ਜੀ।
ਭਾਈ।
ਬਾਈ ਗੱਲਾਂ ਨਾਲ ਤਾਂ ਮੈਂ ਵੀ ਕਹਿ ਦਿੰਦਾ ਮੈਂ ਕਿਸਾਨਾਂ ਦੇ ਨਾਲ ਆ, ਜਾਂ ਮੈਂ ਉੱਥੇ ਆ ਕੇ ਉਹਨਾਂ ਲਈ ਉਹ ਹੀ ਨਹੀਂ ਕਰੂੰਗਾ, ਕੋਈ ਆਪੋਜੀਟ ਨਹੀਂ ਲੈ ਕੇ ਆਊਂਗਾ, ਫਿਰ ਕਿੱਥੋਂ ਕਿਸਾਨਾਂ ਦੇ ਨਾਲ?
ਕਿਸਾਨ ਤਾਂ ਸੜਕਾਂ ਤੇ ਰੁਲਦੇ ਫਿਰ ਰਹੇ ਨੇ, ਤੁਸੀਂ ਕਹਿੰਦੇ ਹੋ ਨਾਲ ਖੜੀ ਆ ਸਰਕਾਰ।
ਸਰਕਾਰ ਤਾਂ ਇਹ ਦਾਅਵਾ ਕਰਦੀ ਆ।
ਤਾਂ ਦਾਅਵਾ ਕਰ ਰਹੀ ਹੈ, ਸੜਕਾਂ ਤੇ ਫਿਰ ਕਿਉਂ ਫਿਰਦੇ ਨੇ ਉਹ?
ਤੇ ਸਿਮਰਨਜੀਤ ਸਿੰਘ ਮਾਨ ਹੋਰਾਂ ਨੇ ਵੀ 2 ਸਾਲ ਚਲੋ ਲੰਘ ਗਏ ਉਹਨਾਂ ਦੇ ਵੀ ਇਸ ਹਿਸਾਬ 'ਚ, ਤੁਹਾਨੂੰ ਲੱਗਦਾ ਵੀ ਉਹਨਾਂ ਨੇ ਕੰਮ ਕੀਤੇ ਕੋਈ ਫਿਰ ਇੱਥੇ?
ਬਿਲਕੁਲ ਕੀਤੇ ਜੀ। ਆ ਜਿਹੜੇ ਹੁਣ ਪੈਸੇ ਲੈ ਕੇ ਆ ਤਾਰਾਂ ਵਾਸਤੇ, ਅੰਡਰਗਰਾਉਂਡ ਕਰਨ ਵਾਸਤੇ, ਪਾਰਲੀਮੈਂਟ ਦੇ ਵਿੱਚ ਮੁੱਦੇ ਚੱਕਦੇ ਆ ਪੰਜਾਬ ਦੇ ਆਪਣੇ, ਹੋਰ ਕੋਈ ਨਹੀਂ ਚੱਕਦਾ।
ਤੁਸੀਂ ਧਿਆਨ ਦਿੱਤਾ ਜਦੋਂ ਪਾਰਲੀਮੈਂਟ 'ਚ ਕੋਈ ਸੈਸ਼ਨ ਹੁੰਦਾ ਤਾਂ ਉੱਥੇ ਇਹਨਾਂ ਚੀਜ਼ਾਂ ਤੇ ਗੌਰ ਰੱਖਦੇ ਹੋ?
ਹਾਂਜੀ ਹਾਂਜੀ ਬਿਲਕੁਲ।
ਬਾਈ ਜੀ, ਤੁਸੀਂ ਭਲਵਾਨ ਹੋ, ਕੀ ਲੱਗਦਾ ਤੁਹਾਨੂੰ, ਤੁਸੀਂ ਵੀ ਇੱਥੇ ਖੜੇ ਹੋ?
ਹਾਂਜੀ ਹਾਂਜੀ, ਭਲਵਾਨ ਆ ਜੀ। ਤੇ ਮੈਂ ਸਰਪੰਚ ਵੀ ਹਾਂ ਮੌਜੂਦਾ।
ਸਰਪੰਚ?
ਭੈਣੀ ਕਮੋਆ।
ਅੱਛਾ ਜੀ, ਕੀ ਲੱਗਦਾ ਤੁਹਾਨੂੰ ਵੀ ਸਿਮਰਨਜੀਤ ਸਿੰਘ ਮਾਨ ਹੋਰੀ ਇੱਥੇ ਆ ਰਹੇ ਆ, ਬਾਕੀ ਵੀ ਪਾਰਟੀਆਂ ਬਹੁਤ ਸਾਰੀਆਂ ਪੁਰਾਣੀਆਂ ਰਵਾਇਤੀ ਪਾਰਟੀਆਂ, ਤੇ ਤੁਸੀਂ ਇੱਥੇ ਇਹਨਾਂ ਦੇ ਨਾਲ ਖੜੇ ਹੋ?
ਹਾਂਜੀ। ਅਸੀਂ ਸਾਡੇ ਲਈ ਬਹੁਤ ਵਧੀਆ ਕੰਮ ਕੀਤਾ ਜੀ। ਮੈਨੂੰ ਇਹ ਕਾਂਗਰਸ ਸਰਕਾਰ ਨੇ ਮੈਨੂੰ ਸਸਪੈਂਡ ਕਰਵਾਤਾ ਸੀ, ਇਹਨਾਂ ਨੇ ਮੈਨੂੰ ਬਹਾਲ ਕਰਵਾਇਆ ਚੰਡੀਗੜ੍ਹ ਤੋਂ। ਅਸੀਂ ਨਾਲ ਤਾਂ ਖੜ੍ਹੇ ਇਹਨਾਂ ਦੇ, ਕੰਮ ਕਰਦੇ ਨੇ।
ਇਹ ਕੁਛ ਕੁ ਬੰਦੇ ਖੜੇ ਆ ਸਿਰਫ ਨਾਲ ਜਾਂ ਕਿੱਡੀ ਕੁ ਤਾਦਾਦ ਗਈ ਹੈ?
ਬਹੁਤ ਬੜੀ ਪਹਿਲਾਂ ਕਿਵੇਂ ਜਿਤਾਇਆ ਮਲੇਰਕੋਟਲੇ ਨੇ, ਸੰਗਰੂਰ ਜ਼ਿਲ੍ਹੇ ਨੇ, ਇਸ ਵਾਰ ਫਿਰ ਜਿਤਾਉਣਗੇ ਸਾਰਾ ਮਲੇਰਕੋਟਲਾ ਇਹਨਾਂ ਜ਼ੋਰ ਨਾਲ।
ਪਹਿਲਾਂ ਸਭ ਤੋਂ ਵੱਧ ਵੋਟ ਮਲੇਰਕੋਟਲੇ ਸ਼ਹਿਰ 'ਚ ਪਈ ਸੀ। ਪਹਿਲਾਂ ਜਦੋਂ ਐਮਪੀ ਵੋਟਾਂ ਸਭ ਤੋਂ ਵੱਧ ਵੋਟ ਮਲੇਰਕੋਟਲੇ ਸ਼ਹਿਰ ਦੇ ਵਿੱਚ ਪਈ ਸੀ। ਇੱਕ ਦਾਅਵਾ ਸੀ ਕਿ ਮੁਸਲਿਮ ਸਾਰਾ ਨਾਲ ਆ, ਤੇ ਹੁਣ ਐਤਕੀ ਵੀ ਸਾਰੀ ਵੋਟ ਜਿਹੜੀ ਜਾਊਗੀ ਇੱਧਰ ਹੀ ਜਾਊਗੀ।
ਬਾਈ ਜੀ, ਇਹ ਕਹਿ ਦਿੱਤਾ ਜਾਂਦਾ ਵੀ ਇੱਕ ਸਮਾਂ ਲੰਘ ਗਿਆ, ਚਲੋ ਪਹਿਲਾਂ ਜਿੱਤ ਗਏ ਸੀ, ਕਹਿੰਦੇ ਉਦੋਂ ਮਾਹੌਲ ਹੋਰ ਸੀ, ਹੁਣ ਉਹ ਮਾਹੌਲ ਨਹੀਂ ਬਣਨਾ।
ਪਹਿਲਾਂ ਵੀ ਐਂ ਲੱਗ ਰਿਹਾ ਸੀਗਾ ਲੋਕਾਂ ਨੂੰ ਕਿ ਨਹੀਂ ਹੈ, ਪਰ ਹੁਣ ਵੀ ਸਾਰੇ ਨਾਲ ਨੇ, ਹੁਣ ਵੀ ਸਾਰੇ ਨਾਲ ਨੇ, ਅੰਦਰੋਂ ਅੰਦਰ ਹੀ ਸਾਰੇ ਨਾਲ ਹੁੰਦੇ ਨੇ। ਕੋਈ ਸਾਹਮਣੇ ਨਹੀਂ ਆਉਣਾ ਹੋ ਜਾਂਦਾ, ਤੁਹਾਨੂੰ ਪਤਾ ਹਰ ਇੱਕ ਕੋਈ ਆਪਦੇ ਆਪ ਦੇਖਦਾ, ਪਰ ਵੋਟ ਜਿਹੜੀ ਬੰਦੇ ਨੇ ਆਪਦੇ ਆਪ ਪਾਉਣੀ ਹੁੰਦੀ ਆ, ਆਪਣਾ ਇੱਕ ਦਾਇਰਾ ਦੇਖ ਕੇ ਪਾਉਣੀ ਹੁੰਦੀ ਆ। ਜੇ ਮੈਂ ਹੁਣ ਆਪਦਾ ਦੇਖੂੰਗਾ ਕਿੱਧਰ ਸਹੀ ਆ, ਹੁਣ ਮੈਨੂੰ ਆਪਣਾ ਸਹੀ ਹੈ ਤਾਂ ਹੀ ਆਏ ਆ ਆਪਾਂ ਸਾਰੇ ਇੱਥੇ, ਜਿੰਨੇ ਵੀ ਭਾਈਚਾਰਾ ਆਏ ਨੇ ਸਾਰੇ ਆਪਣੇ ਦੇਖਣ ਲਈ ਆਏ ਨੇ ਕਿ ਆਪਣਾ ਮਾਨ ਸਾਹਿਬ ਨਾਲ ਖੜਨਾ। ਜਿੰਨੇ ਵੀ ਨੇ ਸਾਰੇ ਆਪਣੇ ਹੋਰ ਵੀ ਲੀਡਰ ਬਹੁਤ ਦੂਰੋਂ ਦੂਰੋਂ ਲੀਡਰ ਆਏ ਹੋਏ ਨੇ ਨਾਲ। ਖੁਦ ਮੇਰਾ ਭਰਾ ਖਨੌਰੀ ਤੋਂ ਆ, ਉਹ ਉਰੇ ਰਹਿ ਰਿਹਾ, ਮਹੀਨਾ ਹੋ ਗਿਆ ਉਹਨੂੰ ਰਹਿੰਦੇ ਨੂੰ, ਮਾਨ ਸਾਹਿਬ ਦੇ ਨਾਲ ਰਹਿ ਰਿਹਾ ਉਰੇ।
ਇਹ ਪੱਗਾਂ ਵਾਲੇ ਤਾਂ ਹੋਰ ਵੀ ਬੜੇ, ਤੁਹਾਨੂੰ ਵਿਸ਼ਵਾਸ ਕਿਸ ਚੀਜ਼ ਦੇ ਉੱਤੇ ਆ?
ਨਹੀਂ ਸਰ, ਪੱਗਾਂ ਵਾਲੇ ਮੈਂ ਖੁਦ ਮੁਸਲਿਮ ਹਾਂ, ਗੱਲ ਐ ਨਹੀਂ ਵਿਸ਼ਵਾਸ ਉਹਨਾਂ ਦੀ ਗੱਲਾਂ ਜਿਹੜੀਆਂ ਸੱਚ ਨੇ, ਕਿਸੇ ਨੂੰ ਝੂਠ ਨਹੀਂ। ਕਿਰਦਾਰ ਇੱਕ ਸਭ ਤੋਂ ਵੱਡਾ ਅਹਿਮ। ਹੁਣ ਪਿਛਲੇ ਰੋਜ਼ਿਆਂ ਦੇ ਵਿੱਚ ਵੱਡੀ ਈਦਗਾਹ ਦੇ ਵਿੱਚ ਸਾਡੇ ਰੋਜ਼ੇ ਖੁਲਾਏ ਗਏ, ਠੀਕ ਆ। ਖੁਦ ਮੈਂ ਪਹੁੰਚਿਆ, ਮੇਰੇ ਪਾਪਾ ਵੀ ਗਏ, ਮੰਮੀ ਵੀ, ਸਾਰੇ ਨਾਲ ਭਰਾ ਜਿਹੜੇ ਜਿੰਨੇ ਵੀ ਸਾਰੇ ਆਏ। ਕਿਉਂ ਆਏ? ਕਿਉਂਕਿ ਵਿਸ਼ਵਾਸ ਸੀ। ਸਾਰੇ ਰੋਜ਼ੇ ਖੁਲਾਏ, ਸਾਰਿਆਂ ਨੂੰ ਇੱਕ ਨਾਮ ਦਿੱਤਾ ਗਿਆ, ਸਭ ਕੁਝ ਕੀਤਾ ਗਿਆ।
ਪਰ ਬਾਈ ਜੀ, ਇਹਨਾਂ ਦਿਨਾਂ ਵਿੱਚ ਤਾਂ ਸਾਰੇ ਲੀਡਰ ਘਰਾਂ 'ਚ ਜਾ ਕੇ ਰੋਟੀਆਂ ਖਾਂਦੇ ਜੀ, ਉਹਨਾਂ ਤੇ ਤੁਹਾਨੂੰ ਭਰੋਸਾ ਨਹੀਂ ਕਿ?
ਨਹੀਂ ਨਹੀਂ, ਘਰਾਂ ਦੇ ਵਿੱਚ ਖਾਣੀ ਇੱਕ ਅਲੱਗ ਚੀਜ਼ ਹੈ, ਇੱਕ ਆਪਣੇ ਮਤਲਬ ਜਗ੍ਹਾ ਦੇ ਵਿੱਚ ਵੱਡੀ ਈਦਗਾਹ ਵਿੱਚ ਆ ਕੇ ਮਤਲਬ ਇੱਕ ਵਧੀਆ ਉਹ ਕਰਿਆ ਸਾਰਾ, ਮਤਲਬ ਇੱਕ ਆਪਣੇ ਭਾਈਚਾਰੇ ਨਾਲ ਇੱਕ ਮੇਲ ਮਿਲਾਪ ਰੱਖਿਆ, ਉਹ ਇੱਕ ਵੱਧ ਤੋਂ ਵੱਡੀ ਗੱਲ ਹੁੰਦੀ ਆ। ਖੁਦ ਆਪਣੇ ਆਪ ਨਾਲ ਇੱਕ ਦੁਨੀਆ ਨਾਲ ਰਹੇ ਤੇ ਆਪਣੇ ਸਾਰਾ ਕੁਝ ਵੱਖਰਾ ਕਰਿਆ। ਹੁਣ ਅੱਜ ਇੱਥੇ ਆ ਰਹੇ ਨੇ, ਆਪ ਤੋਂ ਮੰਨਿਆ ਕਿ ਲੋਕ ਮਤਲਬ ਹੁਣ ਆਪਾਂ ਦੇਖ ਰਹੇ ਹਾਂ, ਤੁਸੀਂ ਟਾਈਮ ਸੀਗਾ ਥੋੜਾ ਲੇਟ ਹੋ ਗਿਆ, ਪਰ ਹਾਂ ਜਦੋਂ ਆਣਾ ਤੁਸੀਂ ਕਾਫਲਾ ਦੇਖਿਓ, ਇੱਕ ਵੱਖਰੀ ਮੰਨ ਲਓ ਪਹਿਚਾਣ ਦੇਖਿਓ, ਹੁਣ ਤੱਕ ਵੀ ਤੁਸੀਂ ਗਏ ਹੋਵੋਗੇ ਕਿੱਥੇ ਵੀ ਦੇਖਿਓ, ਮੰਨ ਲਓ ਕਾਫਲਾ ਜਿੰਨਾ ਵੀ ਹੈ ਸਭ ਕੁਝ ਹੋਣਾ, ਮੰਨ ਲਓ ਸਾਰੇ ਜਿੰਨੇ ਵੀ ਨੇ ਇੱਥੇ ਸਾਰੇ ਨਾਲ ਨੇ ਉਹਨਾਂ ਦੇ।
ਪਰ ਕਹਿੰਦੇ ਬਾਕੀ ਧੁਰੰਦਰ ਖੜੇ ਜੀ ਸਾਰੇ, ਜੇ ਆਮ ਆਦਮੀ ਪਾਰਟੀ ਨੇ ਆਪਣੇ ਮੌਕੇ ਦੇ ਮੰਤਰੀ ਉਤਾਰੇ ਹੋਏ ਆ ਜੀ, ਉਧਰੋਂ ਕਾਂਗਰਸ ਨੇ ਸੁਖਪਾਲ ਸਿੰਘ ਖਹਿਰਾ ਨੂੰ ਸਾਰਾ ਆਪਣੀ ਤਾਕਤਾਂ ਦੇ ਕੇ ਭੇਜਿਆ ਜੀ, ਸਾਰੇ ਵੱਡੇ ਚਿਹਰੇ ਕਹਿੰਦੇ ਹਨ, ਪੂਰਾ ਜੰਗ ਮਾਹੌਲ ਪੂਰਾ ਬਣਿਆ ਹੋਇਆ ਤੇ ਤੁਸੀਂ ਜਿੱਤ ਦਾ ਦਾਅਵਾ ਠੋਕ ਰਹੇ ਹੋ।
ਜਿੱਤ ਦਾ ਦਾਅਵਾ ਸਰ ਜੀ 4 ਤਰੀਕ ਨੂੰ ਪਤਾ ਚੱਲਣਾ, ਜਦੋਂ 4 ਤਰੀਕ ਨੂੰ ਅਸਲੀ ਤਾਂ ਉਦੋਂ ਪਤਾ ਚੱਲਣਾ ਕਿ ਕੌਣ ਕਿੱਧਰ ਆ। 4 ਤਰੀਕ ਨੂੰ ਜਦੋਂ ਐਲਾਨ ਹੋਣਾ ਉਦੋਂ ਹੀ ਪਤਾ ਚੱਲ ਜਾਣਾ ਕੌਣ ਜਿੱਤਿਆ, ਉਦੋਂ ਹੀ ਪਤਾ ਚੱਲ ਜਾਣਾ। ਜਦੋਂ ਪਿਛਲੀ ਵਾਰ ਕਿਸੇ ਨੂੰ ਉਮੀਦ ਸੀਗੀ ਕਿ ਮਲੇਰਕੋਟਲੇ ਵੱਧ ਤੋਂ ਵੱਧ ਵੋਟ ਜਾਊ, ਤੁਸੀਂ ਆਪ ਦੱਸੋ ਤੁਹਾਨੂੰ ਸੀਗੀ? ਸਭ ਤੋਂ ਵੱਧ ਵੋਟ ਜਿਹੜੀ ਪਈ ਸੀ ਮਲੇਰਕੋਟਲੇ 'ਚ ਪਈ ਸੀ, ਇਹ ਗੱਲ ਸਹੀ ਆ।
ਪਰ ਕਹਿੰਦੇ ਲੋਕ ਵੀ ਬਈ ਬਦਲ ਜਾਂਦੇ ਹੁੰਦੇ ਆ ਸਮਾਂ ਪਾ ਕੇ, ਵੀ ਇੱਕ ਵਾਰੀ ਦੇਖ ਲੈਂਦੇ ਲੋਕ, ਫਿਰ ਦੇਖਦੇ ਵੀ ਕੱਖ ਨਹੀਂ ਨਿਕਲਿਆ, ਵੀ ਚੇਂਜ ਹੋ ਜਾਂਦਾ ਮਾਹੌਲ।
ਲੋਕ ਹੁਣ ਜਿਵੇਂ ਮੁਸਲਮਾਨ ਕਮਿਊਨਿਟੀ ਆ ਸਾਡੀ, ਇਹਦੇ ਵਿੱਚ ਲੋਕ ਬਾਬਾ ਜੀ ਨੂੰ ਸ਼ੁਰੂ ਤੋਂ ਖੜ ਰਹੇ ਨੇ, ਬਾਬਾ ਜੀ ਜਿੱਤ ਵੀ ਰਹੇ ਨੇ, ਹਾਰ ਵੀ ਰਹੇ ਨੇ, ਇਹ ਮੁਸਲਮਾਨ ਇਤਬਾਰ ਕਰ ਰਹੇ ਨੇ ਇੱਕ ਬਾਬਾ ਜੀ ਤੇ।
ਹਰ ਸਮੇਂ ਖੜੇ ਹੋ ਤੁਸੀਂ, ਚੰਗੇ ਸਮੇਂ ਵੀ ਮਾੜੇ
ਹਰ ਸਮੇਂ ਖੜੇ ਹੋ ਬਾਬਾ ਜੀ ਨਾਲ। ਅਸੀਂ ਜਦ ਹਾਰ ਗਏ ਦੀ ਬਾਬਾ ਜੀ ਨਾਲ ਜਦ ਵੀ ਮੋਢੇ ਨਾਲ ਮੋਢਾ ਜੋੜ ਕੇ ਖੜੇ ਸੀ, ਜਦ ਜਿੱਤ ਗਏ ਜਦ ਵੀ ਮੋਢੇ ਨਾਲ ਮੋਢਾ ਜੋੜ ਕੇ ਖੜੇ ਸੀ। ਸਾਨੂੰ ਕੋਈ ਫਰਕ ਨਹੀਂ ਪੈਂਦਾ ਜਿੱਤ ਹਾਰ ਨਾਲ, ਸਾਡਾ ਨਾਮ ਬੁਲੰਦ ਆ, ਸਟੈਂਡ ਆ ਸਾਡਾ।
ਸਟੈਂਡ ਆ ਤੁਹਾਡਾ। ਸੋ ਬਿਲਕੁਲ ਇੱਕ ਵੱਡਾ ਜਿਹੜਾ ਕਾਫਲਾ ਵੀ ਇਸ ਪਾਸੇ ਤੋਂ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਹੱਕ ਦੇ ਵਿੱਚ ਆ ਰਿਹਾ ਤੇ ਲੋਕ ਪਹਿਲਾਂ ਵੀ ਕਾਫੀ ਵੱਡੀ ਗਿਣਤੀ ਦੇ ਵਿੱਚ ਜੁੜ ਕੇ ਬੈਠੇ। ਸੋ ਤੁਹਾਨੂੰ ਤਸਵੀਰਾਂ ਅਸੀਂ ਇੱਕ ਵਾਰੀ ਦਿਖਾ ਦਿੰਨੇ ਆ ਕਾਫਲੇ ਦੀਆਂ ਕਿ ਕਿਸ ਤਰ੍ਹਾਂ ਟਰੈਕਟਰਾਂ ਦੇ ਉੱਤੇ, ਟਰੈਕਟਰਾਂ ਦੇ ਨਾਲ ਜਿਹੜਾ ਇਸ ਕਾਫਲੇ ਨੂੰ ਅੱਗੇ ਅੱਗੇ ਲਿਆਇਆ ਜਾ ਰਿਹਾ ਤੇ ਵੱਡੀ ਗਿਣਤੀ ਦੇ ਵਿੱਚ ਲੋਕ ਵੀ ਨਾਲ ਪਹੁੰਚੇ ਹੋਏ ਆ। ਸੋ ਸਿਮਰਨਜੀਤ ਸਿੰਘ ਮਾਨ ਹੋਰੀ ਪਹੁੰਚੇ ਹੋਏ ਆ ਜੀਪ ਦੇ ਵਿੱਚ ਬੈਠੇ ਤੋਂ ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਲੋਕ ਫੋਟੋਆਂ ਖਿਚਾ ਰਹੇ ਆ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਨਾਲ ਤੇ ਬੱਚਿਆਂ ਦੇ ਨਾਲ ਕਾਫੀ ਪਿਆਰ ਦੇ ਨਾਲ ਪੇਸ਼ ਆਇਆ ਜਾ ਰਿਹਾ ਹੈ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਦੇਖਦੇ ਹੋ ਜੀ ਇਹ ਮਾਹੌਲ ਬਣਿਆ ਹੋਇਆ, ਪਰ ਬਾਕੀ ਪਾਰਟੀਆਂ ਦੇ ਵੀ ਦਾਅਵੇ ਵੱਡੇ ਆ ਜੀ?
ਹਾਂ, ਹੁਣ ਤਾਂ ਅੰਬ ਪੱਕ ਕੇ ਡਿੱਗਣ ਵਾਲੇ ਆ।
ਜੀ। ਤੇ ਸੋ ਬਿਲਕੁਲ ਮਾਹੌਲ ਇਸ ਸਮੇਂ ਬਣਿਆ ਹੋਇਆ, ਸੋ ਸਪੀਚ ਕੀਤੀ ਜਾਣੀ ਹੈ। ਸੋ ਬੱਚਿਆਂ ਦੇ ਨਾਲ ਪਿਆਰ ਇਸ ਸਮੇਂ ਕੀਤਾ ਜਾ ਰਿਹਾ, ਸਾਰੇ ਸਵਾਗਤ ਸਿਮਰਨਜੀਤ ਸਿੰਘ ਮਾਨ ਹੋਰਾਂ ਦਾ ਕਰ ਰਿਹਾ। ਸੋ ਸੋ ਬਿਲਕੁਲ, ਸੋ ਤੁਸੀਂ ਇਹ ਮਾਹੌਲ ਦੇਖ ਰਹੇ ਹੋ, ਸੋ ਲੋਕਾਂ ਦੀ ਗੱਲਬਾਤ ਸੁਣੀ ਹੈ। ਇਹ ਇਕੱਠ ਜਿਹੜਾ ਹੈਗਾ ਮਲੇਰਕੋਟਲੇ ਤੋਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਤੇ ਇਸ ਤੋਂ ਬਾਅਦ ਜੋ ਦੇਖਣ ਵਾਲੀ ਗੱਲ ਰਹੇਗੀ ਉਹ ਤਾਂ 4 ਤਰੀਕ ਨੂੰ ਹੀ ਰਹੇਗੀ, ਕਿਉਂਕਿ 1 ਤਰੀਕ ਨੂੰ ਸਾਰੇ ਕੈਂਡੀਡੇਟਾਂ ਦਾ ਜੋ ਭਵਿੱਖ ਹੈ ਉਹ ਡੱਬਿਆਂ ਦੇ ਵਿੱਚ ਬੰਦ ਹੋ ਜਾਏਗਾ, ਮਸ਼ੀਨਾਂ ਦੇ ਵਿੱਚ ਬੰਦ ਹੋ ਜਾਏਗਾ। 4 ਤਰੀਕ ਨੂੰ ਇਹ ਵੱਡੇ ਦਾਅਵੇ ਜੋ ਸਾਰਿਆਂ ਵੱਲੋਂ ਠੋਕੇ ਜਾ ਰਹੇ ਆ, ਉਹ ਦਾਅਵੇ ਕਿੰਨੇ ਸੱਚ ਹੁੰਦੇ ਆ, ਕਿਸ ਦੇ ਹੱਕ ਦੇ ਵਿੱਚ ਲੋਕ ਭੁਗਤਦੇ ਆ, ਇਹ ਦੇਖਣ ਵਾਲੀ ਗੱਲ ਰਹੇਗੀ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.